ਆਂਦੇ ਹੋ।
ਦੇਖਿਆ ਉਹਨੂੰ ਪਤਾ ਹੈ।
ਉਹਦੀ ਵਿੰਡੋ ਬਣੀ ਹੁੰਦੀ ਹੈ ਉੱਥੇ।
ਹਾਂ, ਚਲੋ ਚਲੋ, ਦੋ ਆਪਾਂ ਫਸਟ ਟਾਈਮ ਆਇਆ ਡਰਾਈਵ ਥਰੂ ਤੇ, ਨਹੀਂ ਤੇ ਆਪਾਂ ਦੂਜਾ ਡਾਇਰੈਕਟ ਹੀ ਲੈਨੇ ਆ। ਉਹ ਬਣੀ ਹੈ, ਠੀਕ ਹੈ, ਦੋ ਆਰਡਰ। ਮੈਂ ਕਿਹੜਾ ਪੁਲਿਸ ਵਾਲਾ ਨਹੀਂ ਤੇ ਹੈਗਾ, ਇਹਦਾ ਆਇਡੈਂਟੀ ਕਾਰਡ ਚੈੱਕ ਕਰੋ।
ਖਾਕੀ ਜਿਹੜਾ ਪੱਗ ਦਾ ਰੰਗ ਹੈ ਨਾ।
ਹਾਂ, ਵਿੱਚ ਰੈੱਡ 50 ਵੀ ਲਾਈ। ਇੱਧਰ ਕਰਿਓ ਮਾੜਾ ਜਿਹਾ ਮੂੰਹ, ਮਾੜਾ ਜਿਹਾ ਕਰਿਓ ਬਸ। ਗੱਡੀ ਚਲਾਓ ਹੁਣ, ਬਸ ਸਾਹਮਣੇ ਦੇਖੋ, ਹੁਣ ਨਹੀਂ ਵੇਖਣਾ ਇੱਧਰ। ਤੇ ਲਓ ਜੀ, ਆਪਾਂ ਚੱਲ ਪਏ ਆ ਜੀ ਬਠਿੰਡੇ ਨੂੰ ਤੇ ਇੱਥੋਂ ਹੀ ਆਪਣਾ ਨਵਾਂ ਵਲੌਗ ਸ਼ੁਰੂ ਹੋ ਗਿਆ। ਬਣੇ ਰਹੋ ਤੁਸੀਂ ਵਲੌਗ 'ਚ। ਚਲੋ ਜੀ, ਇੱਧਰ ਪਹੁੰਚੇ ਆਪਾਂ ਆਪਣੇ ਸਿਮਰਨ ਦੇ ਮੈਕਡੀ 'ਚ।
ਡਰਾਈਵ ਥਰੂ ਦੇ ਦਾ ਬੰਦ ਹੀ ਲੱਗਦਾ।
ਅੱਗੇ ਆ, ਅੱਗੇ।
ਅੱਗੇ ਹੈ।
ਹਾਂ, ਤੁਸੀਂ ਆਹ ਸੀ ਆਰਡਰ ਹੇਅਰ।
ਆਰਡਰ ਹੇਅਰ। ਇਹ ਤਾਂ ਬੰਦ ਹੈ।
ਤੁਹਾਨੂੰ ਪਤਾ ਬੰਦ ਹੈ, ਉਹ ਮਾਈਕ 'ਚ ਬੋਲਦੇ ਨੇ।
ਕਿੱਥੇ?
ਆਰਡਰ ਦੇਣਾ ਹੁੰਦਾ ਨਹੀਂ, ਮੈਕਡੀ 'ਚ ਆ ਗਏ ਹੋ। ਹਾਂ, ਇੱਥੇ ਦੇ ਦਿਓ ਤਿੰਨ ਆਲੂ ਟਿੱਕੀ। ਦਮੂ ਨੇ ਮੇਰੇ ਮੂੰਹ ਤੇ ਲਾਤਾ। Thank you ਤਾਂ ਬੋਲ ਦਿੰਦੇ ਸਰ ਨੂੰ।
ਦੇਖੀ ਪੁੱਤ।
ਮੰਮਾ ਨੂੰ ਫੜਾ ਦਿਓ।
Thank you ਬੇਟਾ।
ਲੋ ਦਮੂ, ਚਲੋ ਲਿਆ, ਤੂੰ ਗੱਡੀ ਤੋੜੋ, ਵਿੱਚੋਂ ਘੁੱਟ ਨਾ।
ਬਰਗਰ ਤਾਂ ਇਹਨਾਂ ਦਾ ਠੰਡੇ ਪਏ ਨੇ। ਹੈਂ, ਥੱਲੇ ਸੇਕ ਜਾ ਵੀ ਨਹੀਂ ਹੈਗਾ ਸੀ ਉਹਨਾਂ 'ਚ।
ਨਹੀਂ, ਸੇਕ ਮੈਨੂੰ ਲੱਗਣ ਡਿਆ ਨਾ।
ਅੱਛਾ।
ਯਾਰ, ਇੱਥੇ ਰੱਖਣ ਨੂੰ ਹੋਣਾ ਚਾਹੀਦਾ ਕੁਛ।
ਇੱਥੇ ਰੋਕੋ 2 ਮਿੰਟ ਗੱਡੀ। ਹੈਂ, ਆ ਉਰੇ ਖੜਾ ਲੈਂਦੇ ਆ।
ਇੱਥੇ ਨੀਚੇ ਪਿੱਛੇ ਕੋਈ ਡਰਾਈਵ ਥਰੂ ਤੇ ਆ ਗਿਆ।
ਇਹ ਪੁੱਠੇ ਪਾਸੇ ਆਇਆ ਡਰਾਈਵ ਥਰੂ ਚ।
ਇਹ ਤੇ KFC ਦਾ ਡਰਾਈਵ ਥਰੂ ਜਾਣਾ ਹੋਣਾ। ਲਿਆਓ ਵੀ।
ਰਾਹ 'ਚ ਹੀ ਰੋਕਣੀ ਤੂੰ ਗੱਡੀ, ਲੈ ਉਧਰ।
ਪੂਰੀ ਰੋਕ ਲਾ, ਕੋਈ ਗੱਲ ਨਹੀਂ, ਇੱਥੇ ਕੀ ਆ, 2 ਮਿੰਟ ਲੱਗਣੇ। ਮੈਂ ਇੰਨਾ ਟਾਈਮ ਲੈਂਦਾ ਨਹੀਂ ਹੁੰਦਾ ਖਾਣ ਤੇ।
ਪਾਪਾ ਨੇ ਮਿੰਟ ਮਾਰਨਾ, ਵੇਖੀ, ਅਸੀਂ ਅਜੇ ਸਵਾਦ ਹੀ ਲੈਣਾ, ਪਾਪਾ ਨੇ ਖਾ ਕੇ ਕੰਮ ਵਿਹਲੇ ਵੀ ਹੋ ਜਾਣਾ। ਲਓ ਅੱਛਾ।
ਮੈਂ ਗੱਡੀ ਚਲਾਉਣੀ ਵੀ ਹੈ ਨਾ।
ਚਲੋ ਖਾ ਲਓ ਕੋਕ ਤਾਂ ਤੁਸੀਂ ਜਾਂਦੇ ਜਾਂਦੇ ਪੀ ਲਿਓ, ਠੀਕ ਹੈ। ਦਮਨ, ਤੁਹਾਨੂੰ ਦਵਾਂ
ਹਾਂਜੀ।
ਕਿ ਠਹਿਰ ਕੇ? ਮੈਨੂੰ ਸਿੰਮੂ ਦੀ
ਠਹਿਰ ਕੇ ਫਿਰ ਜਦੋਂ।
ਗੰਮ ਆ।
ਤੁਸੀਂ ਕਹਿੰਦੇ ਠੰਡਾ।
ਪਾਈ ਸੌਸ ਪਾਈ ਤੇ ਮਾੜੀ। ਲਓ ਜੀ, ਅਸੀਂ ਪਹੁੰਚ ਗਏ ਆ, ਪਹੁੰਚ ਕੀ ਗਏ ਆ, ਟੱਪ ਹੀ ਗਏ ਆ ਰਾਮਪੁਰਾ ਫੁੱਲ।
ਚਲੋ।
ਇੱਥੇ ਪਿੱਛੇ ਥਰਮਲ ਪਲਾਂਟ ਸੀਗਾ। ਲਓ ਵੀ, ਪੁਰਾਣੀ ਯਾਦਾਂ ਤਾਜ਼ਾ ਹੋ ਰਹੀਆਂ ਨੇ, 8 ਸਾਲ ਬਾਅਦ ਦੁਬਾਰਾ ਬਠਿੰਡੇ ਜਾ ਰਹੇ ਹਾਂ।
ਤੇ ਬਠਿੰਡੇ ਨਿਕਲੀ ਹੋਈ ਹੈ ਜੀ ਧੁੱਪ।
ਪਿੱਛੇ ਧੁੰਦ ਸੀਗੀ ਜਿੱਥੇ ਉਹ ਫਾਟਕ ਜੇ ਸੀਗੇ।
ਹਾਂ, ਉੱਥੇ ਧੁੱਪ ਸੀ, ਧੁੰਦ ਸੀ। ਤੇ ਇੱਧਰ ਆਪਾਂ ਆਉਂਦੇ ਹੁੰਦੇ ਸੀ ਤੇ ਅੱਜ ਮੈਨੂੰ ਬੜਾ ਦੇਖ ਕੇ ਯਾਦ ਆਇਆ। ਹਾਂ, ਦਮਨ ਨੂੰ ਕੁਝ ਯਾਦ ਆਇਆ ਦਮਨ? ਤੇ ਵਲੌਗ ਆਪਾਂ ਬਣਾਉਂਦੇ ਸੀ ਘਰ?
ਨਹੀਂ।
ਨਹੀਂ, ਹਾਂ, ਬਠਿੰਡੇ ਵਲੌਗ ਬਣਾਉਂਦੇ ਨਹੀਂ ਸੀ। ਮੇਰਾ ਬ੍ਰਦਰ ਰਹਿੰਦਾ ਸੀ ਇੱਥੇ ਆਰਮੀ 'ਚ, ਚਾਚਾ ਜੀ ਦਾ ਬੇਟਾ ਸੀ ਹਨਾ, ਨਾਂ ਸੀ ਉਹਨਾਂ ਦਾ। ਤੇ ਜਦੋਂ ਵੀ ਜਾਣਾ ਉਹਨੇ ਕਹਿਣਾ ਆਇਓ ਹੁਣ ਸਮਾਨ ਲੈ ਜਾਓ ਕੰਟੀਨ 'ਚ। ਮੈਂ ਕਹਿਣਾ ਨਾ, ਹਜੇ ਤੇ ਪਿਆ। ਉਹਨੇ ਕਹਿਣਾ ਕੋਈ ਗੱਲ ਨਹੀਂ, ਲੈ ਜਾਓ ਤੁਸੀਂ।
ਦੇਵੇ ਨਾ ਰੱਬ ਹੀਰਾ ਕੋਈ,
ਲਓ ਜੀ, ਸਾਡੀ ਸਿਮਰਨ ਨੇ ਆਰਡਰ ਲੈ ਲਿਆ।
ਹਾਂਜੀ।
ਆਪਾਂ ਡਰਾਈਵ ਥਰੂ ਤੇ ਆਰਡਰ ਦੇ ਦਿੱਤਾ, ਫਸਟ ਟਾਈਮ ਆਰਡਰ ਦਿੱਤਾ ਆਪਾਂ ਡਰਾਈਵ ਥਰੂ ਤੇ, ਪਰ ਕੋਈ ਜ਼ਿਆਦਾ ਔਖਾ ਨਹੀਂ। ਸਾਡੀ ਸਿਮੂ ਹੈ।
ਸਿਮਰਨ, ਸਿਮਰਨ ਕੌਰ ਨਾਮ ਹੈ, ਮੇਰੀ ਬੇਟੀ ਦਾ ਨਾਮ ਵੀ ਹੈ।
ਉਹ ਵੀ ਤੁਹਾਡੇ ਵਾਲਾ ਹੀ ਕੰਮ ਕਰ ਰਹੀ ਹੈ ਇਸ ਟਾਈਮ।
ਉਹ ਵੀ ਉੱਥੇ ਹੀ ਹੈ, ਮੈਕਡੀ 'ਚ ਹੀ ਹੈ ਉੱਥੇ।
ਕੈਨੇਡਾ।
ਕੈਨੇਡਾ। ਹੈਂ?
ਨਹੀਂ, ਇੱਥੇ ਠੀਕ ਹੈ, ਇੱਥੇ ਠੀਕ ਹੈ, ਰਹਿਣ ਦੋ, ਰਹਿਣ ਦੋ, ਇੱਥੇ ਠੀਕ।
ਇੱਥੇ ਹੀ ਠੀਕ ਹੈ, ਉੱਥੇ ਤਾਂ ਬਹੁਤ ਕੰਮ ਔਖਾ ਹੈ।
ਅੱਛਾ,
ਅੱਛਾ, ਹਾਂ, ਤਾਂ ਔਖਾ ਹੀ ਹੈ।
ਹੈ ਤਾਂ ਔਖਾ ਹੈ। ਅਗਰ ਕੰਮ ਮਿਲ ਜੇ ਫਿਰ ਤਾਂ ਠੀਕ ਹੈ, ਫਿਰ ਤਾਂ ਵਧੀਆ, ਪਰ ਜਦੋਂ ਹੁਣ ਰਾਤ ਦੀ ਸ਼ਿਫਟ ਹੁੰਦੀ ਬੜਾ ਹੁੰਦਾ ਦੇਖ ਕੇ। ਜਿਹੜੀ ਕੁੜੀ ਆਰਡਰ ਲੈ ਰਹੀ ਉਹਦਾ ਨਾਮ ਹੀ ਸਿਮਰਨ ਹੈ।
ਇਹ ਸਵੈਪ ਹੋਊਗਾ।
ਅੱਛਾ।
ਗੂਗਲ ਪੇ ਕਰ ਦੋ।
ਗੂਗਲ ਪੇ ਹੋ ਜਾਂਦਾ,
ਕੈਸ਼,
ਕੈਸ਼ ਨਹੀਂ ਹੋਣਾ।
ਕੈਸ਼ ਦਾ ਤੇ ਚੱਕਰ ਹੈ, ਕੈਸ਼ ਯਾਰ ਕੋਲ ਰੱਖਦੇ ਨਹੀਂ ਆਪਾਂ।
ਗੇੜਾ ਦੇਣਾ ਪੈਂਦਾ ਡਰਾਈਵ ਥਰੂ ਵਾਸਤੇ।
ਮੈਂ ਆਪਣਾ ਤਾਂ ਡਰਾਈਵ ਥਰੂ ਤੇ ਕੰਮ ਹੀ ਅੜ ਗਿਆ, ਨਹੀਂ ਤਾਂ ਡਰਾਈਵ ਥਰੂ ਤੇ ਸਿੰਮੂ ਕਹਿੰਦੀ ਸਿਰਫ ਮਿੰਟ ਲੱਗਦੇ ਦੋ। ਆਪਣਾ ਕਾਰਡ ਨਹੀਂ ਸਵੈਪ ਹੋ ਰਿਹਾ ਤੇ ਕੈਸ਼ ਆਪਣੇ ਕੋਲ ਹੈ ਨਹੀਂ, ਤਾਂ ਕਰਕੇ ਟਾਈਮ ਲੱਗ ਗਿਆ।
ਆਪਣਾ ਕਾਰਡ ਤਾਂ ਸਵੈਪ ਹੋ ਰਿਹਾ, ਉਹਨਾਂ ਦੀ ਮਸ਼ੀਨ ਨਹੀਂ ਕੰਮ ਕਰ ਰਹੀ।
ਪਤਾ ਨਹੀਂ ਰੱਬ ਜਾਣੇ ਕੀ ਹੋ ਰਿਹਾ। ਸਿੰਮੂ ਕਹਿੰਦੀ ਮੰਮਾ ਡਰਾਈਵ ਥਰੂ ਤੇ ਉਧਰ ਆਰਡਰ ਦਓ, ਆਰਡਰ ਦੇ ਕੇ ਬਸ ਪੇ ਕਰੋ, ਇੱਧਰ ਆ ਕੇ ਤੁਸੀਂ ਆਪਣਾ ਆਰਡਰ ਲੈ ਸਕਦੇ ਹੋ, ਇੰਨੀ ਫਾਸਟ ਹੈ ਕੰਮ। ਉਹ ਕੁੜੀ ਕਹਿੰਦੀ ਮੈਂ ਵੀ ਕੈਨੇਡਾ ਜਾਣਾ।
ਇੱਥੇ ਪਏ
ਹੋ ਗਈ ਪੇਮੈਂਟ?
ਹੂੰ।
ਉਹ ਤਾਂ ਟੂਲ ਟੈਕਸ ਦੀ ਹੋਈ ਹੋਣੀ ਹੈ,
ਨਹੀਂ।
ਹਨਾ?
ਨਾ, 470
ਹਾਂ, ਬਸ ਹੋ ਗਈ।
ਬ੍ਰੈਡ
ਹੋ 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 ਹੋ, ਫੜ ਲਓ।
Thank you.
Card ਆ ਗਿਆ, ਪੇਮੈਂਟ ਹੋ ਗਈ, ਹੁਣ ਸਾਡਾ ਸਮਾਨ ਆ ਰਿਹਾ।
ਉਹ ਜਿਹੜਾ ਮੀਲ ਬਣਾ ਰਹੇ ਸੀਗੇ, ਉਹ 270 ਰੁਪਏ ਦਾ ਇੱਕ ਸੀਗਾ।
ਮੀਲ ਠੀਕ ਸੀ। ਦੋ ਫਿਰ ਮੀਲ ਦੇ ਵਿੱਚ ਵੀ ਆ ਜਾਣੀਆਂ ਫਰਾਈਆਂ, ਆ ਜਾਣੀਆਂ ਦੋ ਦੋ ਉਹ ਬਾਕਸ ਜੇ, ਡੱਬੇ ਜੇ, ਤੇ ਬਰਗਰ ਆ ਜਾਣਾ ਸੀ ਤੇ ਕੋਕ ਆ ਜਾਣੀ ਸੀ।
ਬਰਗਰ ਆ ਜਾਣੀ ਸੀ, ਕੋਕ ਆ ਜਾਣੀ ਸੀ।
ਦੋ ਬੰਦਿਆਂ ਵਾਸਤੇ ਵਾਧੂ ਸੀ, ਆਪਾਂ ਫਿਰ ਤਿੰਨ ਜਣੇ ਸੀ।
ਰੁਪਈਆ 630 ਲੱਗ ਜਾਂਦਾ।
ਬਾਕੀ ਸਾਡੇ ਟੱਬਰ ਦਾ ਫਿਰ ਤੁਹਾਨੂੰ ਪਤਾ ਹੀ ਹੈ, ਰੋਟੀਆਂ ਖਾਣ ਵਾਲਿਆਂ ਦਾ ਬਰਗਰਾਂ ਨਾਲ ਸਰਦਾ ਕਿਤੇ। ਕੱਲ ਵਾਲੇ ਵਲੌਗ 'ਚ ਵੀ ਇਹੀ ਹੋ ਰਹੀ ਸੀ ਗੱਲਬਾਤ ਆਪਣੀ।
ਲਓ ਜੀ, ਬਠਿੰਡੇ ਐਂਟਰ ਕਰ ਗਏ ਆਪਾਂ ਤੇ ਆਪਾਂ ਗਲਤ ਆ ਗਏ। ਆਪਾਂ ਬੀਬੀ ਵਾਲੇ ਚੌਂਕ ਤੋਂ ਆਉਣਾ ਸੀ ਤੇ ਅਸੀਂ ਆਪ ਹੀ ਉਲਝ ਗਏ ਕਿਉਂਕਿ ਬਠਿੰਡਾ ਕਾਫੀ ਡਿਵੈਲਪ ਹੋ ਗਿਆ ਤੇ ਅਵਤਾਰ ਨੂੰ ਸਮਝ ਹੀ ਨਹੀਂ ਲੱਗੀ।
ਉਧਰ ਪੁਲ ਬਣ ਗਿਆ, ਪਹਿਲਾਂ ਪੁਲ ਨਹੀਂ ਹੁੰਦਾ ਸੀਗਾ।
ਹਾਂ,
ਤੇ ਉਹ ਪੁਲ ਦੇ ਉੱਤੋਂ ਦੀ ਅਸੀਂ ਇੱਧਰ ਨੂੰ ਹੀ ਆ ਗਏ, ਪਤਾ ਹੀ ਨਹੀਂ ਲੱਗਿਆ ਸਾਨੂੰ।
ਵੀ ਸਿੱਧੇ ਹੀ ਲੰਘ ਗਏ। ਕਬੂਤਰ ਦੇਖੋ ਕਿੰਨੇ ਬੈਠੇ ਨੇ ਉੱਤੇ।
ਸਾਹਮਣੇ ਜਾ ਕੇ ਪਤਾ ਲੱਗਾ ਥਰਮਲ ਪਲਾਂਟ ਆ ਗਿਆ ਹੈ।
ਹੋਰ ਥਰਮਲ ਪਲਾਂਟ ਕੋ ਪਹੁੰਚ ਗਏ, ਬਸ ਵੀਡੀਓ ਵੀ ਨਹੀਂ ਬਣਾਈ, ਉਲਝ ਗਏ ਆਪਾਂ, ਲੜਨ ਹੀ ਲੱਗ ਪਏ ਕਿ ਹਾਂ ਤੁਸੀਂ ਗਲਤ ਆ ਗਏ, ਤੁਸੀਂ ਗਲਤ ਆ ਗਏ, ਤੁਸੀਂ ਗਲਤ ਆ ਗਏ। ਚਲੋ ਕੋਈ ਗੱਲ ਨਹੀਂ।
ਚੱਲ ਵੇ ਲੱਗ ਗਿਆ ਕੰਮ।
ਕਾਲੜਾ ਆਪਾਂ ਇਹਨਾਂ ਰੋਡਾਂ ਤੇ ਘੁੰਮਦੇ ਰਹੇ ਆ ਸਕੂਟੀਆਂ ਤੇ। ਉਹਦੇ ਕੋਲ ਆਪਣੇ ਕੋਲ ਵਰਨਾ ਗੱਡੀ ਸੀ ਹਨਾ। ਤੇ ਲਓ ਜੀ, ਬਠਿੰਡੇ ਪਹੁੰਚ ਗਏ ਸੀ ਆਪਾਂ ਤੇ ਹੁਣ ਚੱਲੇ ਆ ਅਵਤਾਰ ਨੇ ਅੱਜ ਆਪਣੇ ਦੋਸਤਾਂ ਨੂੰ ਮਿਲਣਾ ਸਾਰਿਆਂ ਨੂੰ, ਕਿਉਂਕਿ ਅਵਤਾਰ ਇੱਥੇ ਆਪਾਂ ਰਹਿ ਕੇ ਗਏ ਆ 3 ਸਾਲ ਤੇ ਅਵਤਾਰ ਦੇ ਜਿੰਨੇ ਵੀ ਆਫਿਸ ਦੇ ਨੇ ਸਾਰਿਆਂ ਨੂੰ ਕਹਿੰਦੇ ਨੇ ਕਿ ਮੈਂ ਕੋਸ਼ਿਸ਼ ਕਰਦਾ ਕਿ ਜਿੰਨਿਆਂ ਕੁ ਨੂੰ ਮਿਲਿਆ ਗਿਆ। ਤੇ ਇਹਨਾਂ ਨੇ ਇੱਕ ਆਪਣੇ ਫਰੈਂਡ ਨੂੰ ਫੋਨ ਕੀਤਾ ਤੇ ਉਹ ਕਹਿੰਦੇ ਆ ਜਾਓ, ਤੇ ਬਸ ਅਸੀਂ ਉਹਨਾਂ ਘਰੇ ਹੀ ਚੱਲੇ ਆ ਹੁਣ। ਉੱਧਰ ਜਾਂਦੇ ਆ, ਮਿਲ ਕੇ ਆਉਂਦੇ ਆ, ਫਿਰ ਦੇਖਦੇ ਆ ਮੇਰੀਆਂ ਸਹੇਲੀਆਂ ਦੀ ਵਾਰੀ ਕਦੋਂ ਆਉਂਦੀ, ਪਹਿਲਾਂ ਇਹਨਾਂ ਦੇ ਸਹੇਲੀਆਂ ਦੀ ਵਾਰੀ।
ਉਧਰ ਦਮਨ ਨੂੰ ਕਹਿੰਦੀ ਮੈਂ ਵੀ ਜਾ ਕੇ ਆਉਣਾ ਉੱਥੇ,
ਹਾਂ, ਉਹ ਤਾਂ ਉਹ ਜਿੱਥੇ ਅਸੀਂ ਰਹਿੰਦੇ ਆ ਨਾ ਉੱਥੇ ਜਾ ਕੇ ਆਉਣਾ।
ਉੱਥੇ ਜਾ ਕੇ ਆਉਣਾ।
ਆ ਕੀ ਤੇ ਲਓ ਜੀ।
ਲਓ ਜੀ, ਇਸ ਟਾਈਮ ਹੈਗੇ ਆਪਾਂ ਬਠਿੰਡਾ ਦੇ ਫੇਜ਼ 3, ਮਾਡਲ ਟਾਊਨ ਫੇਜ਼ 3। ਹੁਣ ਤਾਂ ਵਧੀਆ ਇੱਥੇ ਸਾਰੇ ਸ਼ੋਰੂਮ ਜਿਹੇ ਬਣ ਗਏ ਨਾ, ਪਹਿਲਾਂ ਕੁਝ ਨਹੀਂ ਹੁੰਦਾ ਸੀਗਾ। ਤੇ ਆਹ ਅਸੀਂ ਇੱਥੇ ਦਾਦੀ ਪੋਤੀ ਪਾਰਕ, ਦਾਦੀ ਪੋਤੀ ਪਾਰਕ ਅਸੀਂ ਕਈ ਵਾਰ ਆ ਚੁੱਕੇ ਹਾਂ ਇੱਥੇ।
ਦਾਦੀ ਦਾਦੀ ਪੋਤੀ
ਜਦੋਂ ਆਉਂਦੇ ਸਿਮਰਨ ਛੋਟੇ ਛੋਟੇ ਹੋਣਾ ਉਹਨਾਂ ਨੇ। ਇੱਥੇ ਵੇਰਕਾ ਦਾ ਆਹ ਸਟਾਲ ਲੱਗਿਆ ਹੋਇਆ, ਲੱਸੀ ਲੁੱਸੀ ਪੀਣ।
ਲੱਸੀ ਲੁੱਸੀ ਲੈ ਕੇ ਪੀ ਜਾਣੀ, ਦੁੱਧ ਪੀ ਜਾਣਾ।
ਤੇ ਪਾਰਕ ਬਹੁਤ ਹੀ ਸੋਹਣਾ ਬਣਿਆ ਹੋਇਆ ਹੈ।
ਅਸੀਂ ਪਰ
ਤੇ ਇੱਥੇ ਤਾਂ ਰੌਣਕਾਂ ਹੀ ਰੌਣਕਾਂ ਹੋ ਗਿਆ ਬਈ।
ਮਤਲਬ ਬਹੁਤ ਦੁਕਾਨਾਂ ਪੈ ਗਈਆਂ, ਪਹਿਲਾਂ ਤਾਂ ਕੁਝ ਵੀ ਨਹੀਂ ਸੀ ਇੱਥੇ।
ਹਾਂ
ਇਹ ਕਹਿੰਦੇ ਹਨ ਸੋਨੂੰ ਹੋਰੀ ਜਾਣ ਤੇ ਫੇਰ ਹੀ ਅਸੀਂ ਕੁਝ ਬਣਾਵਾਂਗੇ।
ਹੂੰ ਹੂੰ ਹੂੰ
ਅਸੀਂ ਜਦੋਂ ਵੀ ਜਿੱਥੇ ਵੀ ਰਹਿੰਦੇ ਆ ਨਾ
ਹਾਂ,
ਤੇ ਕੁਛ ਨਾ ਕੁਛ ਉੱਥੇ ਬਣਦਾ ਹੁੰਦਾ। ਜਦੋਂ ਉਹਨਾਂ ਨੂੰ ਸਾਡੀ ਟਰਾਂਸਫਰ ਹੋ ਜਾਂਦੀ ਸੀ 3 ਸਾਲ ਬਾਅਦ ਹਨਾ, ਉਹਨੇ ਨੂੰ ਹੋਰ ਮੇਨਟੇਨ ਹੁੰਦਾ ਸੀ, ਉੱਥੋਂ ਆ ਜਾਂਦੇ ਆ।
ਇਹ ਤਾਂ ਫਰਕ ਤਾਂ ਆਪਾਂ ਕਿਤੇ ਵੀ ਜਾਵਾਂਗੇ ਨਾ, ਹੌਲੀ ਹੌਲੀ ਹੁਣ ਕੁਛ ਨਾ ਕੁਛ ਬਣੀ ਜਾਂਦਾ ਹੁੰਦਾ।
ਹਾਂ,
ਪਿੰਡ ਪਹਿਲਾਂ ਛੋਟੇ ਛੋਟੇ ਹੁੰਦੇ ਸੀ, ਅੱਜ ਪਿੰਡ ਵੱਡੇ ਵੱਡੇ ਹੋਣ ਲੱਗ ਪਏ।
ਕਿੱਧਰ ਜਾਣਾ ਪਤਾ ਜੀ ਤੁਹਾਨੂੰ?
ਆਹ ਥਾਣਾ ਆ ਗਿਆ, ਥਾਣੇ ਦੇ ਕੋਲ ਹੀ ਕਿਤੇ ਕਹਿ ਰਿਹਾ।
ਇੱਧਰ ਵੀ ਆਪਾਂ ਆਉਂਦੇ ਹੁੰਦੇ ਆ ਨਾ, ਇੱਧਰੋਂ ਦੀ ਪਤਾ ਨਹੀਂ ਗਾਂਹ ਕਿੱਧਰ ਜਾਂਦੇ ਹੁੰਦੇ ਹਾਂ। ਇੱਕ ਅੱਗੇ ਵੀ ਹੈਗਾ ਸੀ ਥਾਣਾ ਸਿਵਲ ਲਾਈਨ। ਚਲੋ ਉਹਨਾਂ ਕੋਲ ਬਾਹਰ ਆ ਜਾਓ। ਲਓ ਜੀ, ਅਸੀਂ ਇੱਥੇ ਰਹਿ ਕੇ ਗਏ ਆ ਤੇ ਇੱਥੇ ਅਸੀਂ ਪਹੁੰਚ ਗਏ ਆ ਤੇ ਬਹੁਤ late.
ਮੈਂ SBI ਖੋਲ ਕੇ ਦੇਖਿਆ, ਉਦੋਂ ਤਾਂ ਬਣ ਰਿਹਾ ਸੀਗਾ।
ਉਧਰ ਹੀ ਮੋੜ ਲਓ।
ਅੰਕਲ ਨੇ ਪੇਂਟ ਪੂੰਟ ਕਰਾ ਰੱਖਿਆ ਵਧੀਆ, ਇੱਥੇ ਲੋਕ ਲਈ।
ਇੱਥੇ ਲਾਣੀ ਆ? ਹਾਂ, ਉੱਥੇ ਗੱਡੀ ਰੁਕ।
ਮੈਂ ਪੱਕਾ ਹੀ ਹੋ ਰੱਖਿਆ,
ਹਾਂ,
ਇੱਥੇ ਲਾ ਦਿੰਦੇ ਆ।
ਨਹੀਂ, ਬਲੌਗ ਮੈਂ ਵੀ ਬਣਾਉਣਾ। ਇਹ ਜਿੱਥੇ ਮੈਂ ਰਹਿੰਦੀ ਆ ਨਾ, ਉੱਥੇ ਸਾਹਮਣੇ ਦਾ ਘਰ ਹੈ, ਇਹ ਉੱਥੋਂ ਆ ਕੇ ਮੁੜ ਜਾਂਦੀ ਹੈ।
ਹੁਣ ਤੁਸੀਂ ਆ ਲਓ।
ਲੜੋ, ਸਹੀ ਗੱਲ ਹੈ, ਇਹ ਵੀ ਜ਼ਰੂਰੀ ਹੈ। ਅਸੀਂ ਤਾਂ ਕੁਝ ਘੰਟਿਆਂ ਲਈ ਆਏ ਆ, ਨਹੀਂ 2-3 ਦਿਨਾਂ ਲਈ ਆਈ ਸੀ।
ਜ਼ਰੂਰੀ ਸੀ।
ਹਾਂ
ਕਾਂਤਾ ਨੇ ਕਿਹਾ ਵੀ ਦਮੂ ਦੀ ਮੰਮੀ ਹੁਣੇ ਆਏ।
ਹਾਂ,
ਮੈਂ ਸੁਣਿਆ ਸੀ 5 ਤਰੀਕ ਨੂੰ ਆਉਣਾ, ਮੈਨੂੰ ਆਏ ਚੇਤਾ ਭੁੱਲ ਗਿਆ ਵੀ ਅੱਜ 5 ਆ। ਮੈਨੂੰ ਆਏ ਸੀ ਕੱਲ ਨੂੰ ਆਉਂਦੀ ਸਕੂਲ, ਕਿਉਂਕਿ ਅਸੀਂ ਲੋਕਡਾਊਨ ਨਾਲ ਸਕੂਲ ਆਉਣਾ। ਮੈਂ ਕਿਹਾ ਸਕੂਲ ਚ ਆਉਣਾ ਵੀ ਕੱਲ ਨੂੰ ਆਉਣਾ, ਵੀ ਕੱਲ ਨੂੰ ਕੋਈ ਨਾ ਆਪਾਂ।
ਨਹੀਂ, ਅੱਜ
ਗਲਤੀ ਮਲਤੀ ਮਾਫ, ਗਲਤੀ ਮਲਤੀ ਮਾਫ। ਹੁਣ ਉੱਪਰ ਜਾ ਕੇ ਹਾਜ਼ਰੀ ਲਵਾ ਕੇ ਆਓ। ਹੁਣ ਸਾਰੀਆਂ ਸਹੇਲੀਆਂ ਇਕੱਠੀਆਂ ਆਵਾਂਗੇ।
ਸਹੀ ਗੱਲ ਆ, ਸਾਰੇ
ਹੋਰ ਸੁਣਾਓ?
ਵਧੀਆ ਵਧੀਆ ਵਧੀਆ।
ਅਸੀਂ ਦੱਸੋ। ਹਾਂਜੀ ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਜ਼ਰੂਰ, ਆਓ ਆਓ ਜ਼ਰੂਰ। ਮੈਂ ਤਾਂ ਕਹਿੰਦੀ ਆ ਕੋਈ ਆਵੇ, ਤੁਸੀਂ ਤਾਂ ਆਉਂਦੇ ਨਹੀਂ ਹੈਗੇ।
ਆਵਾਂਗੇ। ਸਾਨੂੰ 2-3 ਦਿਨ ਦੀ ਖੱਤਰੀ ਗਏ ਸੀ ਅਸੀਂ ਹਨਾ ਬਾਹਰ ਟਾਈਮ, ਫਿਰ ਉਹ ਮੀਂਹ ਪੈਣ ਲੱਗ ਪਿਆ। ਅੱਛਾ, ਇੱਕ ਅਸੀਂ ਭੁੱਲੇ ਹੋਣਾ ਕੁੜਤਾ ਪਾ ਕੇ ਉਹਦੇ ਕਰਕੇ ਸਾਨੂੰ
ਉਹ ਤਾਂ
ਜੇ ਗੁਰਸ਼ਾਨ ਉਹ ਇਹ ਪ੍ਰਕਾਸ਼ ਬੀਬੀ ਨੂੰ ਸੱਦ ਕੇ ਨਾ, ਬੀਬੀ ਨੇ ਸੱਦ ਕੇ ਨਾ, ਬੀਬੀ ਨੇ ਮਿਲਣਾ ਤਾਂ
ਬਾਹਰਲੇ ਪਾਸੇ ਹੋ, ਬਾਹਰਲੇ ਪਾਸੇ ਹੋ।
ਹਾਂ, ਉਹ ਤਾਂ ਵੱਡਾ ਹੋ ਗਏ।
ਹੈ ਦਮੀ ਮੰਮੀ ਤੈਨੂੰ ਬੀਬੀ ਬਹੁਤ ਉੱਤੇ ਕਰਦੀ ਆ, ਆ ਜਾ ਪਟਿਆਲੇ ਵਾਲੀ ਆ।
ਬੀਬੀ ਨੂੰ ਮਿਲ ਲਾ।
ਬੀਬੀ ਨੂੰ ਮਿਲਿਆ, ਚਲੋ ਠੀਕ ਹੈ।
ਮੇਲਾ ਵਾ।
ਭਾਂਡੇ ਵਾਲੀ ਬੀਬੀ ਉਹ ਤਾਂ ਬਹੁਤ ਕਹਿੰਦੀ ਹੁੰਦੀ ਆ, ਮੈਂ ਕਹਿੰਦੀ ਆ ਜਾ, ਆ ਜਾ। ਬਾਹਰ ਖੁੱਲੇ ਪਏ ਆ।
ਕਦੋਂ ਬਣ ਗਿਆ? ਚੱਲ ਹਾਂ, ਅੱਛਾ ਅੱਛਾ, ਹੁਣ ਇਹਨਾਂ ਨੂੰ ਲੈ ਕੇ ਕੈਨੇਡਾ ਚ ਛੋਟੀ ਚਾਹੇ ਵੱਡੀ ਹੈ ਤਾਂ ਮੇਰੀ ਸਹੇਲੀ ਆ। ਮੇਰੀ ਮੰਮੀ ਦੀ ਛੋਟੀ ਵਾਕਈ ਹੈ ਨਾ।
ਉਹ ਗੱਲ ਕਰਤੀ ਸਾਡੇ ਕੋਲ ਰੋਣੇ ਵਾਲੀ ਹੈ।
ਪਿੱਠ 'ਚ ਮੈਂ ਉਹਦੇ ਪਹਿਚਾਣ ਲਿਆ, ਮੈਂ ਕਿਹਾ ਦਮੂ ਦੀ ਮੰਮੀ।
ਹਾਂ, ਪਿੱਛੇ ਪਛਾਣ ਲਿਆ, ਕਹਿੰਦਾ ਦਮਨ ਦੀ ਮੰਮੀ ਹੈ।
ਕੱਦ ਤੋਂ ਵੀ ਪਤਾ ਲੱਗ ਜਾਂਦਾ ਬਾਕੀ।
ਆਈ ਨਹੀਂ ਬੀਬੀ, ਨਹੀਂ ਆਈ?
ਆਉਂਦੇ ਆ, ਆਉਂਦੇ ਆ।
ਹਾਂ, ਆਵਾਜ਼ ਤੋਂ ਵੀ ਪਤਾ ਲੱਗ ਜਾਂਦਾ, ਤਾਂ ਹੀ ਤਾਂ ਕਹਿੰਦੇ। ਹੋਰ ਸੋਨੀਆ ਦਾ ਵਿਆਹ ਕਰਤਾ ਇਹਨਾਂ ਨੇ।
ਅੱਛਾ, ਵਿਆਹ ਕਰਤਾ।
ਉੱਥੇ ਹੀ ਆ ਆਪਣੇ ਨਾਲ ਹੀ
ਭਵਾਨੀਗੜ੍ਹ।
ਭਵਾਨੀਗੜ੍ਹ, ਆਪਣੇ ਰਸਤੇ 'ਚ ਹੀ ਆਉਂਦੀ ਆ।
ਹਾਂ, ਪਟਿਆਲੇ ਤੋਂ ਰਾਹ ਥੋੜਾ ਜਿਹਾ।
ਬੱਚੇ ਠੀਕ ਹੈ? ਗੁੜੀਆ ਠੀਕ ਹੈ? ਗਲੀ ਖੁੱਲ ਗਈ? ਕਦੋਂ ਦੀ ਬਣ ਗਈ ਗਲੀ?
ਬਣੀ ਹੈ,
ਮੈਂ ਕਿਤੇ ਪਹਿਲਾਂ ਦੀ ਬਣੀ ਹੈ।
ਹੋਰ ਆ ਜਾ, ਚਾਹ ਬਣਾ ਲਈ।
ਬਸ ਚਾਹ।
ਨਹੀਂ, ਮਹੀਨਾ ਨਹੀਂ, ਤਾਂ ਹੀ ਤਾਂ ਬਣਾ ਦੀ, ਮੈਂ ਕਿਹਾ ਦਮੂ ਉਹਨਾਂ ਨੇ ਆਉਣਾ, ਮੈਂ ਕਿਹਾ ਮੰਮੀ ਨੇ ਆਉਣਾ।
ਉਹ ਤਾਂ 1920 22।
ਫਿਰ ਅਸੀਂ ਟ੍ਰਾਂਸਫਰ ਕਰਾ ਲਈਏ, ਫਿਰ ਕਮਰਾ ਕੁਮਰਾ ਖਾਲੀ ਹੋਣਾ।
ਨਹੀਂ, ਤੁਸੀਂ ਆ ਜਾਓ, ਕਮਰਾ ਕੁਮਰਾ ਦੇ ਦਾਂਗੇ।
ਛੋਟੀ ਵਾਲੀ ਹੈ।
ਛੋਟੀ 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 ਹੈ ਤਾਂ ਵੱਡੀ ਤਾਂ ਕੈਨੇਡਾ ਚਲੀ ਗਈ
ਹੈ।
ਇਹ ਤਾਂ ਛੋਟੀ ਹੈ।
ਸਾਡੀ ਬੀਬੀ ਨੂੰ ਦੇ ਲਓ। ਸਿਮਰਨ ਤਾਂ ਆਂਟੀ ਕੈਨੇਡਾ ਤੁਰ ਗਈ।
ਨਹੀਂ, ਉਹ ਵੱਡੀ ਹੈ ਹਨਾ।
ਦੀਵਾਨ ਚ ਪਈਆਂ, ਇਹ ਛੋਟੀ ਹੈ।
ਛੋਟੀ ਹੈ।
ਦੀਵਾਨ ਚ।
ਬਿੱਲੀਆਂ ਕੁੱਤੇ ਵੀ ਸਾਰੇ।
ਹਾਂ, ਬਲੌਗ ਬਣਾ ਰਹੇ ਆ।
ਹਾਂਜੀ।
ਦੀਵਾਨ ਚ।
ਉਹਨੂੰ ਵੀ ਲੈ ਵਲੌਗ ਚ, ਸਾਡੇ ਵਲੌਗ ਵੇਖਦਾ।
ਉਹ ਸਾਡਾ ਬਲੌਗ ਤਾਂ ਭੱਜੀ ਜਾਂਦਾ ਹੈਗਾ ਕਿ।
ਕਰੇ ਮਾਰ ਦੇ।
ਬਸ ਵਧੀਆ, ਤੂੰ ਦੱਸ।
ਠੀਕ ਠਾਕ, ਵਧੀਆ।
ਇਹ ਸਾਡੇ ਬਲੌਗ ਚ ਇੰਨੀਆਂ ਜਣੀਆਂ ਸੀ, ਨਹੀਂ ਸਾਰੀਆਂ ਲੈਣੇ।
ਸਾਡਾ ਪੁਰਾਣਾ ਗੁਆਂਢ।
ਤੁਮ ਤਾਂ ਬਹੁਤ
ਸਤਿ ਸ਼੍ਰੀ ਅਕਾਲ।
ਇਹਦੇ ਤੋਂ ਵੀ ਵੱਡੀ ਹੋ ਗਈ ਹੈ ਨਾ? ਹਾਂ, ਤੂੰ ਪਿੱਛੇ ਰਹਿ ਗਈ, ਥੱਲੇ ਰਹਿ ਗਈ, ਦੇਖ ਤੇਰੇ ਤੋਂ ਵੱਡੀ ਆ। ਸਹੀ ਗੱਲ।
ਆ ਗੁੜੀਆ ਛੋਟੀ ਜਿਹੀ ਨਹੀਂ ਹੁੰਦੀ ਜਿਹੜੀ, ਉਹ ਨਹੀਂ?
ਹਾਂ, ਛੋਟੀ
ਛੋਟੀ ਜਿਹਦੇ ਰਾਜੀ ਕਹਿੰਦਾ ਹੁੰਦਾ ਸੀ ਵਿਆਹ ਕਰਾਉਣਾ।
ਉਹ ਆਂਟੀ ਹੋਣੀ ਚਲੇ ਗਏ ਨਾ ਇੱਥੋਂ।
ਰਾਜ ਉਹ ਉੱਧਰ ਚਲੇ ਗਏ।
ਕਿੱਡੀ ਉਧਰ
ਮੰਦਰ ਕੋਲੇ।
ਰਾਜੂ ਦਾ ਵਿਆਹ ਕੀਤਾ ਸੀ ਨਾ।
ਆ ਜਾ ਜੀ, ਚਾਹ ਬਣਾ ਲੈਣੇ ਆ ਥੋੜੀ ਜੀ। ਅੱਜ ਚਾਹ ਹੀ ਪੀਤੀ, ਰੱਖ ਰੋਟੀ ਨਹੀਂ ਜਾ ਕੇ ਖਾਣੀ।
ਸੰਗਰੂਰ ਖਾਸ ਹੈ।
ਹਾਂ, ਸਾਗ ਡੋਲੂ ਚ ਪਾ ਦੇ, ਰੋਟੀਆਂ ਨਾਲ ਪਕਾ ਦੇ।
ਲੈ ਹੁਣੇ ਚੱਲ।
ਤੂੰ ਰਹਿਣ ਵਾਲੀ ਬਣਾ ਤਾਂ।
ਸਾਗ ਡੋਲੂ ਲੈ ਕੇ।
ਨਾਲੇ ਉਹ ਤਾਂ ਨਾ ਡੋਲੂ ਦੇ ਬਹਾਨੇ ਨਾ ਤਾਈ ਜਾਊ।
ਪ੍ਰਗੱਸ ਪਟਿਆਲੇ ਵਾਲੀ ਆ ਗਈ।
ਨਹੀਂ, ਗੱਲ ਸੁਣ, ਡੋਲੂ ਦੇ ਬਹਾਨੇ ਤਾਂ ਤੂੰ ਵਗ ਵੀ ਜਾਏਂਗੀ, ਨਹੀਂ ਜਾਇਆ ਵੀ ਨਹੀਂ ਜਾਣਾ ਤੇਰੇ।
ਮੇਰੀ ਗੱਲ ਸੁਣ।
ਕਿਉਂ ਐ ਕਹਦੇ ਕਿ ਬੈਂਕ ਕੋਲ ਡੋਲੂ ਆਇਆ ਹੋਇਆ ਮੇਰਾ, ਮੈਂ ਡੋਲੂ ਲੈ ਆਇਆ।
ਠੀਕ ਹੈ। ਨੰਬਰ ਹੈਗਾ ਸਭ ਨੂੰ ਪਾ ਦੀ ਬਲੌਗ ਇਹ।
ਹੁਣ ਸਾਰਿਆਂ ਨੂੰ ਖਾਂ ਮੈਂ ਮੜ ਜਾ ਅੱਡੀ ਵੱਲ ਮੈਂ ਆਈ। ਚਲੋ ਠੀਕ ਹੈ,
ਜਾਏ।
ਤੇ ਬਲੌਗ ਦੇ ਵਿੱਚ ਸਮਾਰ ਕੇ ਕਿ ਸਾਨੂੰ ਭਾਈ ਇੱਥੇ ਟ੍ਰਾਂਸਫਰ ਕਰੋ ਸਾਡੇ ਵੀਰੇ ਦੀ।
ਬਲੌਗ ਨਾਲ ਥੋੜੀ ਟ੍ਰਾਂਸਫਰ ਕਰਨੀ।
ਅੜੀਏ ਦੇਖਣਗੇ ਤਾਂ ਸਹੀ ਤੁਹਾਡੇ ਦੁਨੀਆ ਤਾਂ ਦੇਖੂਗੀ ਵੀ ਭਾਈ ਇੱਥੇ ਸੱਦਣ ਨੂੰ ਫਿਰਦੇ ਆ ਸਾਡੇ ਪੁਰਾਣੇ ਗੁਆਂਢੀ ਸਾਨੂੰ, ਇੱਥੋਂ ਵਾਲੇ ਬੈਂਕ 'ਚ ਕਰ ਦੋ ਬਦਲੀ।
ਇਸ ਦੀ ਤਾਂ ਰੌਣਕ ਹੋਣੀ।
ਇਹਦੇ ਸਹੁਰਿਆਂ 'ਚ ਰੌਣਕ ਨਹੀਂ ਹੈਗੀ ਭੈਣੇ।
ਨਹੀਂ ਨਹੀਂ,
ਸਾਡੇ ਇੱਥੇ ਰੌਣਕ ਹੈ।
ਕਿਤੇ ਵੀ ਨਹੀਂ, ਸਾਡੇ ਕੋਲ ਤਾਂ ਗਈ ਜਾਂਦੀ ਹੈ, ਅੰਦਰ ਅੰਦਰ ਰਹਿਣੇ ਆ।
ਆਪਣੇ ਇੱਥੇ ਵਧੀਆ ਸੀ, ਇੱਥੇ ਮਾਹੌਲ ਆਪਣਾ ਨਾ
ਆਪਣੇ ਤਾਂ ਆਪਾਂ ਥੱਲੇ ਬਹਿ ਜਾਂਦੇ ਹਾਂ, ਥੱਲੇ ਬਹਿ ਕੇ ਕੋਟੀਆਂ ਉਣਨੀਆਂ ਸਾਰੀ ਮੈਂ
ਅੰਦਰ ਹੀ ਕਹਿੰਦੀ ਬਸ ਆਏ ਗੇਟ ਵੀ ਆਏ ਕੋਈ ਨਹੀਂ ਆਉਂਦੀ ਬਾਹਰ, ਹੁਣ ਮੰਮੀ ਵੀ ਨਹੀਂ ਉਹਦੀ ਜਾ
ਸਹੀ ਗੱਲ ਆ। ਆਪਣੇ ਵਰਗਿਆਂ ਨੂੰ ਵੀ ਆ ਬੀਬੀ ਆ ਤੇਰੀ ਮੰਮੀ ਦੀ, ਦੇਖੋ।
ਹਾਂ, ਇਹ ਮੇਰੀ ਬੀਬੀ ਆ। ਇਹ ਬੀਬੀ ਨੇ ਇਹ ਬੀਬੀ ਨੇ ਮੈਨੂੰ ਕੋਟੀਆਂ ਬੁਣੀਆਂ।
ਕੋਟੀਆਂ ਬੋਲੀਆਂ ਸਿਖਾਈਆਂ। ਨਹੀਂ, ਇਹ ਸਾਡਾ ਹੈੱਡ ਮਾਸਟਰ।
ਇਹ ਹੈਡ ਮਾਸਟਰ ਸੀ।
ਮਾਸਟਰ ਆ ਸਾਡਾ।
ਆਹ ਹੈਡ ਮਾਸਟਰ ਥੋੜਾ ਡਾਊਨ ਹੋ ਗਿਆ।
ਇਹਦੀ ਕੋਟੀ ਬੁਣੀ ਤਾਂ 4 ਸਾਲੇ ਲੱਗੀ ਰਹਿੰਦੀ ਆ। 4 ਸਾਲਾਂ ਬਾਅਦ ਚਾਹੇ ਉੱਨ ਘੱਟ ਜਵੇ, ਚਾਹੇ ਢੇਰ ਦੀ ਪੈ ਜਵੇ, ਫਿਰ ਉਹ ਕੋਟੀ ਤੋਂ ਜਾਕਟ ਬਣ ਜਾਂਦੀ ਆ।
ਹੁਣ ਮੰਮੀ ਆਈ, ਸਾਰੇ ਟੈਸਟ ਕਰਾਏ।
ਅੱਛਾ।
ਅੱਖਾਂ ਵਾਲੇ ਡਾਕਟਰ ਦੇ, ਕਾਲੜੇ ਤੋਂ, ਪਿੱਤੇ ਦਾ, ਰਸੋੜੀ ਦਾ, ਹਰਨੀ ਦਾ।
ਕਿਹਦੇ ਨਹੀਂ ਕਰਦੇ ਨਾ ਚਾਰ।
ਉਹ ਤਾਂ ਮੈਂ ਨਹੀਂ ਪੁੱਛਿਆ, ਜਦੋਂ ਖਰਾਬ ਕੰਮ ਹੋ ਜਾਂਦਾ ਉਦੋਂ ਪੁੱਛ।
ਹਾਂ, ਸਾਨੂੰ ਜੇਬਾਂ ਲਵਾ ਕੇ ਦਿੱਤੀਆਂ ਮਾਸੀ, ਇਹ ਜੇ ਕੰਮਾਂ ਨੂੰ ਵਾਧੂ ਆ, ਇਹ ਕੰਮ ਸਾਰੇ ਆਉਂਦੇ ਆ।
ਜਿੱਦਾਂ ਸਹੇਲੀ ਆ ਨਾ।
ਇਹ ਸਾਰੇ ਕੰਮ
ਦਾ ਫੋਨ ਪਰ ਆਰਾਮ ਨਾਲ ਪਾ ਲੈਂਦੀ, ਮੈਨੂੰ ਹੱਥ 'ਚ ਫੜ।
ਕੋਈ ਨਹੀਂ, ਫਿਰ ਬੁਣਦੀਆਂ ਤਾਂ ਫਿਰ ਕੀ ਹੋ ਗਿਆ।
ਮੈਂ ਦੱਸੋ ਕਿ ਤੁਸੀਂ ਜੈਕਟਾਂ ਬੁੱਢੀਆਂ ਕਿਉਂ ਮੇਰੇ ਕੰਮ 'ਚ ਤਾਂ ਨਹੀਂ ਛੱਡਦੀਆਂ।
ਬਸ ਮੈਂ ਤੈਨੂੰ ਦੱਸਦੀ ਆ। ਤੇਰੇ ਕੰਮ 'ਚ, ਤੇਰੇ ਕੰਮ 'ਚ ਇਹਦੀ ਤਾਂ ਨਿਗਾਹ ਘਟ ਗਈ ਭੈਣੇ, ਇਹਨੂੰ ਕ੍ਰਿਸ਼ਨ ਲੜਦਾ। ਜਿਹੜੀ ਇਹ ਜੀ ਆ, ਇਹ ਨਹੀਂ, ਇਹ ਡੋਰੀਆਂ ਤੇ ਹੋ ਜਾਂਦੀ ਆ। ਜਿਹੜੀ ਆਹ ਇਹ ਅੰਦਰ ਖਾਤੀ ਬੁਣ ਲੈਂਦੀ ਆ, ਜਿਹੜੀ ਮੈਂ ਆ ਉਹ ਮੇਰੀ ਡਿਸਕਾ ਡੁਸਕਾ ਸਰੀਰ।
ਮੈਨੂੰ ਬੁਣਨੀਆਂ ਨਹੀਂ ਆਉਂਦੀਆਂ, ਮੈਂ ਗੱਲਾਂ ਹੀ ਮਾਰਦੀ ਆ।
ਚਾਦਰ ਵਾਲੀ ਆਂਟੀ ਆ, ਉਹ ਬੁਣਦੀ ਆ, ਉਹਦੀ ਵੀ ਲੱਗੀ ਹੋਈ ਪਤਾ ਹੀ ਨਹੀਂ ਕਦੋਂ ਪੂਰੀ ਹੁੰਦੀ ਆ ਉਹਦੀ ਵੀ।
ਬਸ ਕਰ ਲਾ, ਉਹਨੂੰ ਛੇਤੀ ਬਹੁਤ ਪੂਰੀ ਕਰਦੇ ਸੀ।
ਹੁਣ ਇਹ ਪਤਾ ਕੀ ਆ ਭੈਣੇ, ਸੱਚੀ ਗੱਲ ਆ, ਜਦੋਂ ਕਹਿੰਦੇ ਨੋਹਾਂ ਆਉਂਦੀਆਂ ਨੇ ਫਿਰ ਬੁੜੀਆਂ
ਜਿਹੜੀਆਂ ਆਪਾਂ ਕੋਟੀਆਂ ਮਨਪ੍ਰੀਤ ਆਪਾਂ ਉੱਨ ਲੈ ਕੇ ਆਈਆਂ ਜੱਟ ਕੁੱਤੀ ਤੇ ਪਿੰਕ ਰੰਗ ਦੀ ਸਵੈਟਰ ਮੇਰੀ ਦੁਕਾਨ ਤੇ ਕੋਟੀ ਬਣਾਈ ਸੀ ਮੈਂ ਇੱਕ ਜੱਟ ਸਿਮਰਨ, ਤਿੰਨੇ ਕੈਨੇਡਾ ਲੈ ਕੇ ਗਈ। ਦੇਖ ਲਈ, ਕਹਿੰਦੀ ਮੰਮਾ ਮੈਂ ਜੋ ਮਰਜ਼ੀ ਚਾਹੇ ਮੈਂ ਹਫਤਾ ਨਾ ਲਾਵਾਂ, ਐ ਨਿੱਘੀਆਂ। ਕਹਿੰਦੀ ਮੰਮਾ ਮੈਨੂੰ ਐ
ਨਹੀਂ, ਪਛਮ ਤਾਂ ਨਿੱਘੀ ਆ।
ਉਹ ਪਸ਼ੂ ਤਾਂ ਨਿੱਘੀ ਹੈ, ਤੈਨੂੰ ਪਲਾਈ ਵਾਲੀ ਤਾਂ।
ਉਹਨੇ ਹੋਰ ਕੁਛ ਨਹੀਂ ਪਾਇਆ ਕੈਨੇਡਾ,
ਪਲਾਈ ਵਾਲੀ ਮੈਂ ਵੀ ਘਰ ਬੁਣੀ ਸੀ, ਸੋਨੀ ਵੀ ਲੈ ਗਈ, ਸੋਨੀ ਵੀ ਲੈ ਗਈ। ਪਹਿਲਾਂ ਕਹਿੰਦੀ ਸੀ ਮੰਮੀ ਨਾ ਇਹ ਨਹੀਂ ਕਹਿੰਦੀ ਰਹਿਣ ਦੇ, ਇਹ ਨਹੀਂ।
ਅੱਗ ਮਚਾ ਮਚਾ ਕੇ ਬੈਠੇ ਰਹਿੰਦੇ ਸੀ ਰਾਤ
ਕਹਿੰਦੀ ਚੱਲ ਮੰਮੀ ਘਰੇ ਪਾ ਲਿਆ ਕਰੂੰਗੀ। ਕਹਿੰਦੀ ਫਿਰ ਉਹਨਾਂ ਕਹਿੰਦਾ ਵੀ ਨਿੱਘੀ ਹੈ।
ਪੌੜੀਆਂ ਥੱਲੇ ਅੱਗ ਮਚਾ ਲੈਣੀ, ਬੈਠੀਆਂ ਰਹਿਣਗੀਆਂ ਕਮਲੇ।
ਕਹਿੰਦੀ ਮੈਂ ਮੁੜ ਕੇ ਕਿਹਾ ਮੇਰੀ ਦਾਦੀ ਨੇ ਤੇ ਮੇਰੀ ਮੰਮੀ ਨੇ ਬੁਣੀਆਂ, ਕਹਿੰਦਾ ਉਹ ਤਾਂ ਦਿਖਦਾ ਹੀ ਆ, ਤੈਨੂੰ ਤਾਂ ਨਹੀਂ ਬੁਣਨਾ ਆਉਂਦਾ।
ਹੁਣ ਤਾਂ ਕੋਈ ਵੀ ਨਹੀਂ ਬੈਠਦਾ ਬਾਹਰ। ਹੁਣ ਮੈਨੂੰ ਕਹੀ ਦਿੰਦੇ ਜਵਾਕ, ਕਹਿੰਦਾ ਆਪ ਤਾਂ ਸਾਡੀਆਂ ਬੁਣਨੀਆਂ ਪੈ ਗਈਆਂ, ਉਹਦੇ ਬੁਣੋ। ਹੁਣ ਉਹਦੀ ਮੁੱਲ ਬਣਵਾ ਕੇ ਦਿੱਤੀ ਮਸਾਂ ਕਿੰਨੇ ਆਉਂਦੇ।
ਨਹੀਂ, ਹੁਣ ਮਾਹੌਲ ਜਿਹਾ ਨਹੀਂ ਉੱਠ ਜਾ ਰਿਹਾ।
ਨਹੀਂ, ਮਾਹੌਲ ਨਾਲ ਬੁੜੇ ਨੇ ਤਾਂ ਹੁਣ ਨਿਗਾਹ ਹੀ ਹੈ ਨਹੀਂ। ਮੈਂ ਕਿਹਾ ਮੈਂ ਤਾਂ ਤੈਨੂੰ ਮੈਨੂੰ ਦੋ ਬੁਣ ਕੇ ਪਾ ਦਿੰਦੇ ਤੇਰੇ ਗੱਲ 'ਚ ਇੱਥੇ ਇੱਕ ਮਹੀਨੇ ਕੰਮ
ਜਿਵੇਂ ਅੱਗੇ ਤਾਂ ਪਹੁੰਚਦੀ ਨਾ।
ਸੁਣਦੇ ਚੱਲਦਾ।
ਮੈਨੂੰ ਆਏ ਪੁੱਛਿਆ ਤਾਂ ਉੱਤੋਂ ਤਾਂ ਉਤਰਦੇ ਨਹੀਂ ਸੀ, ਮੈਂ ਕਿਹਾ ਉਤਾਰ ਲਿਆ।
ਨਹੀਂ ਆਂਟੀ, ਆਹ ਗੱਲ ਤੁਹਾਡੀ।
ਨਾ ਫਿਰ ਪਹਿਲਾਂ ਨਹੀਂ ਉੱਤਰ।
ਮੇਰੀ ਗੱਲ ਸੁਣ ਲੈ, ਇਹ ਐਸ ਬਾਰੀ ਚ ਬੈਠ ਕੇ
ਮੈਂ ਲਾ ਲੈਂਦੀ ਸੀ, ਮੈਂ ਤੁਹਾਨੂੰ ਵੇਂਦੀ ਰਹਿੰਦੀ।
ਇਹ ਮੈਨੂੰ ਦੇਖ ਲੈਂਦੀ ਸੀ ਵੀ ਕੁੰਡੇ ਕਿੰਨੇ ਪਾਏ ਆ।
ਅੱਛਾ, ਇਹ
ਇੰਨੀ ਹੁਸ਼ਿਆਰ ਸੀ ਇਹ।
ਚੱਲ
ਕੁੰਡੇ ਕੁੰਡੇ ਯਾਦ
ਉਹ ਬਾਰਡਰ ਆ ਬਣਾਉਂਦੀ ਕੁੰਡੇ ਆ ਪਾਉਂਦੀ, ਕਿਹੜਾ ਕਾਰਟੂਨ ਪਾਉਂਦੇ।
ਨੰਬਰ ਬਣਾਉਂਦੇ ਸੀ, ਬਲੌਗ 'ਚ ਨੰਬਰ ਬਣਾਉਂਦੀ ਆ।
ਨਹੀਂ, ਚੱਲ ਵਧੀਆ ਟਾਈਮ
ਚੀਜ਼ ਬਣ ਜਾਂਦੀ ਸੀ।
ਸਹੀ ਗੱਲ ਹੈ।
ਸੰਗ ਸੀ ਕਿ ਕਿਸੇ ਨੇ ਕੁਛ ਕਰਤਾ, ਕਿਸੇ ਨੇ ਕੁਛ ਕਰਤਾ, ਕੋਟੀ ਬਣ ਜਾਂਦੀ ਆ, ਜ਼ਿਆਦਾ ਰਹਿ ਜਾਂਦੀ ਆ
ਨਹੀਂ, ਆਪਾਂ ਮੇਰੇ ਗੱਲ ਸੁਣ, ਆਪਾਂ ਕਦੇ ਲੜੀਆਂ ਨਾ ਨਾ ਕੋਈ ਜਾਂ ਉੱਚੀ ਨੀਵੀਂ ਗੱਲ ਹੋਈ ਹੋਏ, ਬਹਿ ਕੇ ਪਿਆਰ ਨਾਲ ਠੀਕ ਹੈ ਆਪਣਾ ਉੱਤੇ ਕਿਸੇ ਨੂੰ ਵੱਧ
ਨਹੀਂ, ਲੈ ਕੇ ਵੀ ਕੀ ਜਾਣਾ ਉਹਦੀ ਮੰਮੀ ਇੱਥੇ ਹੈ ਵੀ ਵੈਸੇ ਮਾਹੌਲ ਵਧੀਆ ਹਨਾ।
ਜੇ ਕੋਈ ਕਹਿੰਦਾ ਸੀ ਤੇ ਜਰ ਲੈਂਦੇ ਹਾਂ ਹਨਾ ਕਿ ਮਜ਼ਾਕ ਕਰਦਾ ਭਾਈ ਆਪਣਾ ਭੈਣ।
ਨਾ ਜਰੀ ਜਾਂਦੀ ਆ ਪੁੱਤ, ਜਰੀ ਜਾਂਦੀ ਆ।
ਇੰਨੀ ਜਾਂਦੀ ਆ, ਇੰਨੀ ਆ ਤਾਂ ਇੰਨੀਆਂ ਜਾਂਦੇ ਵਿਚਾਲੇ ਘਿਰੀ ਪਈ ਆ।
ਚੁੱਪ ਕਰੀ ਬੈਠੀ ਆ।
ਕਰਮਾਂ ਵਾਲੇ ਹੋ, ਕਰਮਾਂ ਵਾਲੇ ਹੋ।
ਆ ਤਾਂ ਸਮਝਦੀ ਨਹੀਂ, ਆ ਗੱਲ ਨਹੀਂ ਸਮਝਦੀ। ਹਾਂ, ਆਏ ਨਾ ਬੁੜੀ ਨਾ ਗਏ।
ਮੈਂ ਤਾਂ ਨਾ ਚੁੱਪ ਕਰ ਗਈ, ਤੂੰ ਬੋਲ ਹੋਰ ਬੋਲੀ ਜਾ।
ਨਹੀਂ, ਅੱਜ ਲੇਟ ਹੋ ਜਾਓਗੇ ਬਹੁਤ ਜ਼ਿਆਦਾ।
ਤਾਂ 1.5 ਘੰਟੇ ਦਾ ਹੀ ਰਸਤਾ।
ਡਬਲ ਰੋਡ ਆ।
ਨਹੀਂ, ਸੰਗਰੂਰ ਤਾਂ 1.5 ਘੰਟੇ ਦਾ ਹੀ ਰਸਤਾ।
ਹਾਂ, ਬਸ ਇੰਨਾ ਕੁ।
ਕਿ ਪਟਿਆਲੇ ਰਹਿੰਦੇ ਸੀ?
ਨਹੀਂ, ਪਟਿਆਲੇ ਤੋਂ ਬਦਲੀ ਹੋ ਗਈ ਆਂਟੀ ਸੰਗਰੂਰ। ਹਾਂ, ਸੰਗਰੂਰ।
ਫਿਰ ਤਾਂ ਆਪਣੀ ਕੁੜੀ ਕੋਲ ਹੀ ਆ।
ਹੋ ਗਏ ਸਾਨੂੰ 3
ਤਾਈ ਕਹੀ ਨਹੀਂ ਆ ਸਮੇਂ ਬਦਲੀ ਇੱਥੇ ਕਰਾ ਲਓ।
ਉਹ ਤੇ ਦਿਓਰ ਭੈਣਾਂ ਸਾਰੇ ਠੀਕ?
ਸਾਰੇ ਠੀਕ ਠਾਕ।
ਬੀਬੀ?
ਹਾਂ, ਬੀਬੀ ਵੀ ਠੀਕ ਠਾਕ।
ਤੇ ਤੇਰੇ
ਉਹ ਤਾਂ ਕਾਫੀ ਬਿਮਾਰ ਹੋ ਗਏ ਸੀ।
ਮੰਮੀ ਤਾਂ ਬਿਮਾਰ ਹੋ ਗਏ ਸਨ।
ਮੰਮੀ ਤਾਂ ਇਹਨਾਂ ਦੇ ਕਾਫੀ ਬਿਮਾਰ ਹੋ
ਉਹ ਤੇਰਾ ਜੀਜਾ ਭੈਣ?
ਉਹ ਤਾਂ ਨਹੀਂ।
ਸਾਰੇ ਵਧੀਆ।
ਨਹੀਂ, ਉਹ ਤਾਂ ਮੰਮੀ ਕੋਲ ਹੀ ਉੱਥੇ ਹੀ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਬਸ ਪਾਇਓ ਬਲੌਗ ਸਾਡਾ ਜ਼ਰੂਰ ਹੋਣਾ।
ਲਓ ਜੀ, ਅਸੀਂ ਪਹੁੰਚ ਗਏ ਹਾਂ। ਆਏ ਦੇਖੋ ਕਿਹੜਾ ਕਿਹੜੇ ਬੰਦੇ ਆਏ, ਪਛਾਣਿਓ ਮਾੜਾ ਜਿਹਾ। ਕਿਹੜਾ ਪਛਾਣਿਓ? ਓਏ ਹੋਏ ਹੋਏ, ਇਹ ਸਰਪ੍ਰਾਈਜ਼ ਸਰਪ੍ਰਾਈਜ਼ ਹੋ ਗਿਆ। ਉਹ ਸਰਪ੍ਰਾਈਜ਼। ਇਹ ਅਸੀਂ ਆਪਾਂ ਮਿਲੇ 8 ਸਾਲਾਂ ਬਾਅਦ। ਅੱਧੇ ਬੰਦੇ ਸਾਨੂੰ ਪਹਿਲਾਂ ਹੀ ਮਿਲ ਲਏ। ਆਹੋ, ਅੱਧੇ ਬੰਦੇ ਪਹਿਲਾਂ ਹੀ ਮਿਲ ਲਏ। ਅੱਜ ਅਸੀਂ ਆਈ ਉੱਡਦੇ ਉੱਡਦੇ ਆ ਗਏ।
ਉੱਡਦੇ ਉੱਡਦੇ ਆ ਗਏ।
ਇੱਥੇ ਮੋੜ ਦਿਓ ਬਸ।
ਇੱਥੇ ਹੀ ਮੋੜ ਦਿਓ। ਚਾਹ ਪਾਣੀ ਪੀਂਦੇ ਆ, ਫਿਰ ਜਾਂਦੇ ਆ। ਚਾਹ ਪਾਣੀ ਪੀਂਦੇ ਆ। ਉਹ ਲੈ ਪੁੱਤਰੀ, ਬਾਏ।
ਸਰਪ੍ਰਾਈਜ਼।
ਓਏ ਹੋਏ, ਇਹ ਨਹੀਂ ਆ ਨਿੱਕੀ ਜਿਹੀ ਕਾਕੀ ਬੜੀ ਪਿਆਰੀ।
ਨਾ ਬਸ ਪੁੱਤ, ਬਸ।
ਚਲੋ ਚੰਗਾ ਫਿਰ। ਚਲੋ ਇੱਧਰ ਆਏ ਰਾਜੂ।
ਮੇਰੀ ਨਨਾਣ ਦੇਖੋ ਆਖ।
ਮੇਰੀ ਨਨਾਣ ਵਿਚਾਰੀ ਵਿਆਹ ਹੋਇਆ ਤੇ ਬੁੱਢੀ ਹੋ ਗਈ ਨਾਲ ਦੀ ਨਾਲ। ਵਿਚਾਰੀ ਦਾ ਸਿਰ ਹੀ ਚਿੱਟਾ ਕਰ ਛੱਡਿਆ ਸਹੁਰਿਆਂ ਨੇ।
12 ਫਰਵਰੀ ਨੂੰ ਵਿਆਹ ਹੈ।
ਵਿਆਹ ਇਹ ਆ ਜੋ ਬੁਲਾਈ ਯਾਦ ਕਰਦੀਆਂ।
ਇਹ ਤੁਸੀਂ ਸਾਨੂੰ ਵਿਆਹ ਬੁਲਾ ਰਹੇ ਹੋ ਕਿ ਮਿਹਣਾ ਮਾਰ ਰਹੇ ਹੋ?
ਵਿਆਹ ਬੁਲਾ ਰਹੇ ਆ।
ਬੰਦਿਆਂ ਵਾਂਗੂ ਉੱਥੇ ਆਇਓ ਤੇ ਕਹਿ ਕੇ ਜਾਇਓ।
ਚੱਲ ਆਖਿਆ ਮੰਗੇ ਅਸੀਂ। ਹਾਂ। ਠੀਕ ਹੈ। ਫੋਨ ਕਰਾਉਂ ਭੂਆ ਨੂੰ, ਨਾ ਅਸੀਂ ਆਏ ਤਾਂ ਆ ਜੀ ਕੁਛ।
ਕਿਹੜੀ ਜਗ੍ਹਾ?
ਰਾਜ ਭਗਤੇ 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 ਰਾਜ।
ਇਧਰੋਂ ਇਨਵੀਟੇਸ਼ਨ ਦੇ ਰਹੇ ਨੇ, ਉਧਰੋਂ ਮੇਰੀ ਜਾਨ ਨਿਕਲੀ, ਛੁੱਟੀ ਕਰਾਉਣ ਜੀ।
ਕੋਈ ਨਹੀਂ।
ਆਇਆ ਨਹੀਂ ਜਾਣਾ ਉਹਦੇ ਚ ਕੀ ਹੈ, ਬਹੁਤ ਘੱਟ।
ਇਹਦੇ ਚ।
ਉਹ ਅੱਜ ਕੱਲ ਭਿੰਦਰ ਵੀਰੇ, ਮੇਰੀ ਗੱਲ ਸੁਣੋ, WhatsApp ਹੈਗਾ, WhatsApp ਤੇ ਕਾਰਡ ਪਾਇਓ, ਫੋਨ ਕਰਿਓ, ਅਸੀਂ ਆ ਜਾਂਗੇ।
ਵਿਆਹ ਜੋ।
ਬਸ ਠੀਕ ਹੈ, ਫਿਰ ਅਸੀਂ ਵਲੌਗ ਬਣਾਵਾਂਗੇ ਆ ਕੇ।
ਉਹਨੇ ਧੱਕੇ ਹੈ।
ਅੱਛਾ।
ਕਹਿੰਦੀ ਜਿੰਨੇ ਦੋਸਤਾਂ ਸੱਦ ਲਾ।
ਅੱਛਾ, ਲਓ ਜੀ, ਲੈ ਦੋ ਫੜ ਕੈਮਰਾ। ਆਏ ਕੋਈ ਗੱਲ ਨਹੀਂ, ਜਿਹੜੇ ਵਿਚਾਰੇ ਭੈਣ ਭਰਾ ਬਾਹਰ ਬੈਠੇ ਨੇ, ਉਹਨਾਂ ਨੂੰ ਇਹ ਬਹੁਤ ਵਧੀਆ ਲੱਗਦੇ ਨੇ।
ਖੜ ਜਾ, ਮੈਨੂੰ ਨਿਕਲ ਜਾਂਦੇ।
ਇਹ ਭਾਈ ਅਸੀਂ ਉੱਥੇ ਆਏ ਆਂ ਬਠਿੰਡੇ, ਜਿੱਥੇ ਅਸੀਂ 3 ਸਾਲ ਰਹਿ ਕੇ ਗਏ ਆਂ। ਆ ਮੇਰੀ ਮਾਵਾਂ ਵਰਗੀ ਆਂਟੀ ਹੈ।
ਆਂਟੀ ਹੈ।
ਹਾਂ, ਅਸੀਂ ਇਕੱਠੇ 3 ਸਾਲ ਲੜੇ ਆ, ਹੱਸੇ ਆ, ਖੇਡੇ ਆ।
ਨਾ, ਮੇਰੀ ਦਾਦੀ ਬਿਮਾਰ ਸੀ, ਅਸੀਂ ਬੜਾ ਸਾਂਭਿਆ।
ਬੜਾ ਸਾਂਭਿਆ, ਸਹੀ ਗੱਲ ਆ।
ਹਾਂ।
ਬਹੁਤ ਵਧੀਆ ਲੱਗਿਆ 3 ਸਾਲ ਅਸੀਂ ਰਹੇ।
ਸੱਚੀ ਗੱਲ ਹੈ, ਬਹੁਤ ਸਾਂਭਿਆ ਸੀ, ਸਾਰੇ ਯਾਦ ਕਰਦੇ।
ਬਹੁਤ ਜ਼ਿਆਦਾ।
ਹੈ ਵੀਰੇ, ਸਾਰੇ ਯਾਦ ਕਰਦੇ ਆ ਤੁਹਾਨੂੰ।
ਜਿੱਦਣ ਆਂਟੀ ਬਿਮਾਰ ਹੋਈ, ਤੇ ਬਿੰਦਰ ਵੀਰਾ ਚੱਕ ਕੇ ਲੈ ਕੇ ਗਏ।
ਹਾਂ, ਜਿੱਦਣ ਮੰਮੀ
ਲੈ ਕੇ
ਆਂਟੀ ਦੀ ਕੋਈ ਉਮੀਦ ਨਹੀਂ ਸੀ ਕਿ ਆਂਟੀ ਨੇ ਬਚਣਾ।
ਜਮਾ ਵੀ ਨਹੀਂ ਸੀ।
ਜਿਹੜੇ ਹਾਲ ਸੀ।
ਸਹੀ ਗੱਲ ਹੈ, ਜਮਾ ਵੀ ਨਹੀਂ ਸੀ।
ਤੇ ਜਦੋਂ ਬਿੰਦਰ ਵੀਰੇ ਦਾ ਵਿਆਹ ਹੋਇਆ, ਅਵਤਾਰ ਗਿਆ ਸੰਦੀਪ ਨੂੰ ਦੇਖਣ।
ਦੇਖਣ।
ਮੈਂ ਨਹੀਂ
ਬਰੀ ਖਰੀਦੀ, ਮੈਂ ਬਰੀ ਖਰੀਦੀ।
ਬਰੀ ਖਰੀਦੀ ਮੈਂ, ਬਿੰਦਰ ਵੀਰਾ ਤੇ ਆਂਟੀ।
ਨਹੀਂ, ਮੈਂ ਸੀ।
ਆਂਟੀ ਤਾਂ ਮੰਜੇ ਤੇ ਪਈ ਸੀ।
ਆਹੋ, ਹਾਂ, ਅਸੀਂ ਤਿੰਨੇ ਜਾਣੇ ਸੀ। ਹਾਂ, ਅਸੀਂ ਤਿੰਨੇ, ਤਿੰਨੇ ਚਾਰੇ ਜਾਣੇ ਸੀ।
ਅਸੀਂ ਬਰੀ ਸਾਡੀ ਆਂਟੀ ਤਾਂ ਮੰਜੇ ਤੇ ਹੀ ਪਈ ਸੀ।
ਸਵੇਰੇ ਜਾਂਦੇ ਹੁੰਦੇ ਸੀ, ਸ਼ਾਮ ਨੂੰ ਆ ਜਾਣਾ। ਸਵੇਰ ਨੂੰ ਬਿੰਦਰ ਵੀਰੇ ਨੇ ਕਹਿਣਾ ਮੇਰੀ ਫਲਾਣੀ ਚੀਜ਼ ਰਹਿ ਗਈ।
ਹਾਂ, ਰਹਿ ਗਈ, ਰਹਿ ਗਈ।
ਜਦੋਂ ਸਿਮਰਨ ਛੋਟੀ ਛੋਟੀ ਹੁੰਦੀ ਸੀ ਉਦੋਂ। 8 ਸਾਲ ਹੋ ਗਏ ਨੇ।
ਵਧੀਆ ਦਿਨ ਸੀ।
ਇਹ ਤਾਂ ਜਮਾਂ ਹੀ ਛੋਟੀ ਜਿਹੀ ਸੀ।
ਹੈਨਾ?
ਵਧੀਆ ਸੀ।
ਹਾਂ।
ਉਸ ਤੋਂ ਬਾਅਦ ਆਂਟੀ ਬਠਿੰਡਾ ਤੋਂ ਬਾਅਦ ਸਾਨੂੰ ਕੋਈ ਐਵੇਂ ਦਾ ਮਿਲਿਆ ਵੀ ਨਹੀਂ।
ਮਿਲਿਆ ਵੀ ਨਹੀਂ, ਸਹੀ
ਜੰਮੂ ਜੰਮੂ ਤੇ ਜੰਮੂ ਵੀ ਮਤਲਬ ਤੁਹਾਨੂੰ ਪਤਾ ਹੀ ਹੈ ਨਾ, ਉੱਥੇ ਵੀ ਆਪਾਂ
ਗੱਲ। ਬੱਚਿਆਂ ਨਹੀਂ।
ਉਹ ਵੀ ਨਹੀਂ।
ਉੱਥੇ ਹੋਰ ਹਿਸਾਬ ਸੀ।
ਰਾਜੂ, ਗੱਲ ਸੁਣੀ?
ਪਟਿਆਲੇ ਸੀ, ਪਟਿਆਲੇ ਵੀ ਹੋਰ ਹਿਸਾਬ ਸੀ। ਹਾਂ।
ਮੈਂ ਨਹੀਂ ਆਉਂਦੀ।
ਇੱਕ ਮਿੰਟ ਉਰੇ ਆ।
ਕੀ ਗੱਲ?
ਮੈਨੂੰ ਉਹ ਦੇ ਉਧਰੋਂ।
ਗੱਡੀ ਚੋਂ ਲਿਆਈ। ਉਹ ਚ ਦਮੂ ਪਰਸ ਨਹੀਂ ਪਿਆ? ਠੰਡੇ ਠੰਡੇ ਪਏ ਨੇ ਦੋ ਲੈ।
ਕਿਆਂ ਜਾਂਦੇ ਤੁਸੀਂ?
ਹੋਰ ਲੇਟ ਹੋ ਗਏ ਆਪਾਂ।
ਅੱਜ ਰੋਟੀ ਖਾ ਕੇ।
ਰੋਟੀ ਤਾਂ ਅੱਜ ਵੀਰੇ ਖਾਣੀ ਵੀ ਨਹੀਂ ਅਸੀਂ, ਜਿੰਨਾ ਕੁਝ ਖਾਧਾ ਅਸੀਂ।
ਲਾਲਚ ਦੇਖੋ, ਮੈਂ ਕਿੱਡਾ ਸੋਹਣਾ ਤੇਰੀ ਇਡਲੀ ਖਵਾਉਂਗੀ।
ਇਡਲੀ ਤੇ ਡੋਸਾ, ਕੋਈ ਚਿਕਨ ਚੁਕਨ ਦਾ ਲਾਲਚ ਦਿੰਦੀ ਤਾਂ ਅਸੀਂ ਰਹਿ ਵੀ ਜਾਂਦੇ।
ਚਿਕਨ ਖਵਾ ਦਾਂਗੇ ਤੁਸੀਂ ਗੱਲ।
ਉਹ ਕਰੂੰਗਾ ਮੈਂ ਕਾਰਡ WhatsApp ਕਰੂੰਗਾ, ਫਿਰ ਆ ਜਿਓ ਤੁਸੀਂ।
ਆ ਜਾਓ ਚੰਗਾ।
12 ਕਿੰਨੀ ਦਾ ਦੱਸੋ ਮੈਨੂੰ।
12 ਫਰਵਰੀ ਦੀ ਬਰਾਤ ਹੈ।
ਅਵਤਾਰ। 12, 15 ਫਰਵਰੀ ਦਾ ਕੈਨੇਡਾ ਵਾਲਿਆਂ ਦਾ ਵਿਆਹ।
ਡੇਟ ਆਂਟੀ ਇਹ।
ਇਹ ਵੀ ਕੈਨੇਡਾ ਦਾ ਹੀ ਆ।
ਹੈਵੀ ਡੇਟ ਹੈ ਇਹ।
ਹਾਂ।
ਭੂਆ ਤਾਂ ਇੰਨਾ ਯਾਦ ਕਰਦੀ ਹੈ ਤੁਹਾਨੂੰ।
ਨਹੀਂ, 10, ਤੇ 12, 3 ਦਿਨ।
11 ਤੇ 12।
3 ਦਿਨ ਆਉਣਾ।
3 ਦਿਨ ਆਉਣਾ। 12 ਦੀ ਤਾਂ, 10 ਦੀ ਤਾਂ ਜਾਗੋ ਹੈ ਤੇ 11 ਦਾ ਗੈਪ ਪਾ ਕੇ ਤੇ 12 ਦੀ ਬਰਾਤ।
11 ਦਾ ਫਿਰ ਲੇਟ ਹੋਈ ਜਾਂਦੇ ਯਾਰ।
ਲੈ, ਹੁਣ ਤਾਂ ਕੋਈ ਫਾਇਦਾ ਹੀ ਨਹੀਂ।
ਹਾਂ, ਇਹਦੇ ਨਾਲ ਦਾ ਮੇਰਾ ਲਹਿੰਗਾ ਹੈ ਹੈਵੀ।
ਪਲੇਨ ਕਮੀਜ਼ ਦੀ ਬਣਾ ਦੀ ਚੋਲੀ ਇਹਦੀ।
ਇਦਾਂ ਦਾ ਸੇਮ ਸਟੱਫ ਦਾ ਕੱਪੜਾ ਲੈ ਕੇ ਨਾ ਹੁਣ ਪੂਰਾ ਹੀ ਫੜਾ ਦੇਣਾ।
ਚੋਲੀ, ਹਾਂ, ਸ਼ਰਟ ਫੜਾ ਦੇਣਾ।
ਪੂਰਾ ਹੀ ਫੜਾ ਦੇਣੀ।
ਸ਼ਰਟ ਫੜਾ ਦੇ, ਫੜਾ ਦੇ। ਨਹੀਂ, ਫੜਾ ਦੇ।
ਬੇਟਾ।
ਨਹੀਂ, ਨਹੀਂ, ਜਾਣ ਦੇ।
ਪਿੱਛੇ ਗੱਡੀ ਆ ਰਹੀ ਹੈ, ਮਾੜੇ ਜਿਹੇ ਸਿਰ ਤੇ ਪਾਸੇ ਹੋ।
ਚਲੋ ਠੀਕ ਹੈ, ਨਹੀਂ ਨਹੀਂ।
ਬਸ ਲੈਸਾਂ ਲਾ ਦੀ।
ਤੂੰ ਮੈਜਰਮੈਂਟ ਭੇਜ, ਮੈਜਰਮੈਂਟ ਭੇਜ।
ਮੈਂ ਭੇਜ ਦੂੰਗੀ।
ਆ ਮੈਜਰਮੈਂਟ ਜਮਾ ਸਹੀ ਹੈ, ਗੱਲ ਸੁਣ।
ਸਿਰ ਤੇ ਇਧਰ ਨਾਪ ਦੀ ਕਰਦੀ।
ਸਾਈਡ ਸੰਦੇ ਪਾਸੇ।
ਕੋਈ ਨਹੀਂ, ਟੱਪ।
ਦਮਨ ਦੇ ਨਾਪ ਦੀ ਕਰਦੀ।
ਹਾਂ, ਇੱਥੇ ਦੀ ਆ ਜਾ। ਹੁਣ ਲੰਘ ਗਿਆ। ਮੈਂ ਮਾਈਕ ਹੈਗੀ ਹੈ, ਗੱਲ ਸੁਣ।
ਤੇ ਇਹਦੇ ਨਾਪ ਦੀ ਚੋਲੀ ਬਣਵਾ ਲੈ।
ਦੇਖੀ ਚਾਚੀ।
ਨਹੀਂ, ਮੈਂ ਆਪਣਾ ਮੇਚ
ਸਾਈਜ਼ ਆ ਜਮਾ ਬਿਲਕੁਲ ਸਹੀ ਹੈ।
ਪਰਾਂ ਨਹੀਂ ਹੁੰਦਾ ਵਿੰਦਰ।
ਥੋੜਾ ਅੱਗੇ ਕਰੋ।
ਹੋਰ।
ਚਲੋ।
Bye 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 bye.
ਗਲੇ ਤੇ ਉਹ ਪੱਤੇ ਵਾਲੀ ਜਿਹੜੀ ਹੁੰਦੀ ਹੈ ਤੇ ਬਸ ਇੱਥੇ ਸਾਈਡਾਂ ਤੇ ਥੋੜੀ ਥੋੜੀ।
ਫੋਨ ਤੇ ਪੁੱਛੂੰਗੀ ਸਾਰਾ।
ਉਹ ਛੱਡ ਬਸ।
ਪਤਾ ਲੱਗ ਗਿਆ, ਕਾਰੀਗਰ ਨੇ ਸੇਮ ਕਰ ਦੇਣਾ।
ਠੀਕ ਹੈ।
ਹੋ ਗਿਆ ਹੁਣ। ਚਲੋ ਠੀਕ ਹੈ, ਬਾਏ।
ਬਾਏ। ਪਿੱਛੇ ਹੋ ਜਾ ਪੁੱਤਰ। ਓਕੇ।
ਚੱਲ ਵਧੀਆ ਹੋ ਗਿਆ, ਮਿਲ ਗਏ, ਬਹੁਤ ਵਧੀਆ। ਜਾ ਤੂੰ ਘਰੇ ਚੱਲ।